ਅੱਜ ਆਪਣੇ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਦੂਸਰੇ ਦਿਨ ਦੀ। ਕੱਲ ਆਪਾਂ ਦੇਖਿਆ ਸੀਗਾ ਆਪਣਾ ਵੈਰੀਨਾਗ, ਸਿੰਥਨ ਟੌਪ ਤੇ ਮਟਨ, ਜਿੱਥੇ ਆਪਣਾ ਮਾਰਤੰਡ ਮੰਦਿਰ ਸੀ, ਤੇ ਰਾਤ ਫਿਰ ਅਸੀਂ ਪਹਿਲਗਾਮ ਤੋਂ 10 ਕਿਲੋਮੀਟਰ ਉਰੇ ਰੁਕ ਗਏ ਸੀਗੇ। ਅੱਜ ਆਪਾਂ ਪਹਿਲਗਾਮ ਵਾਲੇ ਪਾਸੇ ਚੱਲਾਂਗੇ ਤੇ ਹੋਰ ਜੋ ਦੇਖਾਂਗੇ ਸਾਰਾ ਦਿਨ ਦਾ ਦਿਖਾਵਾਂਗੇ। ਆਹ ਅਖਰੋਟ ਨੇ, ਅਖਰੋਟਾਂ ਦੇ ਰੁੱਖ ਨੇ, ਆਹ ਦੇਖੋ ਤੇ ਫਲ ਵੀ ਲੱਗਿਆ ਹੋਊਗਾ, ਨਜ਼ਰ ਆਊਗਾ। ਓਏ ਟੁੱਟ ਗਿਆ, ਪੱਤਾ ਹੀ ਟੁੱਟ ਗਿਆ। ਮਤਲਬ ਆਹ ਅਖਰੋਟਾਂ ਦੇ ਬਾਗ ਲੱਗੇ ਹੋਏ ਸੀ, ਤੁਹਾਨੂੰ ਨਜ਼ਰ ਆ ਜਾਣਗੇ। ਆਹ ਇੱਧਰ ਪਾਸੇ ਆਹ ਦੇਖੋ, ਲੈ ਆਹ ਅਖਰੋਟ ਲੱਗੇ ਹੋਏ ਨੇ। ਆਹ ਜੇਲਮ ਦੇ ਵਿੱਚੋਂ ਨਿਕਲੀ ਹੋਈ ਨਦੀ ਆ, ਵਾਦੀਆਂ ਖੂਬਸੂਰਤ ਦਿਖਾ ਦਿਓ ਇੱਧਰਲੇ ਪਾਸੇ। ਤੇ ਹੁਣ ਆਪਾਂ ਚੱਲਦੇ ਆਂ ਪਹਿਲਗਾਮ ਵਾਲੇ ਪਾਸੇ ਤੋਂ 10 ਕਿਲੋਮੀਟਰ ਦੂਰ ਆ, ਉਹ ਗਾਂਹ ਬਰਫ਼ ਦੇ ਪਹਾੜ ਤੁਹਾਨੂੰ ਇੱਧਰੋਂ ਨਜ਼ਰ ਆ ਜਾਣਗੇ। ਤਾਂ ਤੁਹਾਨੂੰ ਮੈਂ ਦੱਸਦੇ ਆਂ, ਇਸ ਅਸੀਂ ਮਈ ਦੇ ਵਿੱਚ ਆ, ਮਈ ਜੋ ਇੱਥੇ ਹੋਟਲਾਂ ਦੀ ਪਰੇਸ਼ਾਨੀ ਹੈ ਥੋੜ੍ਹਾ ਜਿਹਾ। ਜਿੱਥੇ ਵੀ ਜਾਣਾ ਰਹਿਣ ਤੋਂ ਪਹਿਲਾਂ ਨਾ ਘੰਟੇ, ਜੇ ਤੁਹਾਡੇ ਬੁੱਕ ਨਹੀਂ ਤਾਂ 2 ਘੰਟੇ ਪਹਿਲਾਂ ਫ੍ਰੀ ਹੋ ਕੇ ਹੋਟਲ ਤੇ ਹੋਇਓ ਲੱਭਣ ਤੇ, ਤਾਂ ਕਿ ਚੰਗੇ ਵਿਊ ਤੇ ਚੰਗੀ ਥਾਂ ਤੇ ਲੱਭ ਸਕੇ। ਕੋਈ ਟੂਰਿਸਟ ਬਹੁਤ ਹੁੰਦੇ ਇਸ ਰੁੱਤ 'ਚ, ਤਾਂ ਫਿਰ ਉਹ ਮਹਿੰਗੇ ਹੋ ਸਕਦੇ ਆ। 1500 ਤੋਂ ਸਟਾਰਟ ਹੋ ਜਾਂਦਾ ਵਾ, ਕੋਈ ਉਹੋ ਜਿਹੇ ਬਾਹਲੀ ਲੁੱਕ ਵੀ ਸਟਾਰਟ ਤੇ ਘੱਟ ਹੋਊਗਾ ਉਸ ਦਿਨ, ਤੇ 15 ਤੋਂ ਸਟਾਰਟ ਘੱਟੋ ਘੱਟ ਸ਼ੁਰੂ ਹੀ ਹੁੰਦੇ ਆ ਹੋਟਲ ਇੱਥੇ। ਉਦੋਂ ਉੱਤੇ ਦਾ ਫਿਰ ਮੁੱਲ ਹੀ ਕੋਈ ਨਹੀਂ ਹੈ ਨਾ, 20-20 ਹਜ਼ਾਰ ਤੱਕ ਵੀ ਪਏ ਆ। ਤਾਂ ਆਜੋ ਇੱਧਰ ਚੱਲੀਏ ਤੇ ਹੁਣ ਆਪਾਂ ਅਗਲੇ ਸਫ਼ਰ ਵੱਲ ਰਵਾਨਾ ਹੁੰਨੇ ਆ। ਇੱਧਰਲੇ ਪਾਸੇ ਨਾਲ ਦੀ ਨਾਲ ਜੇਹਲਮ ਦਰਿਆ ਨਾਲ ਨਾਲ ਤੁਰ ਰਿਹਾ ਆਪਣੇ, ਪਹਾੜ, ਖੂਬਸੂਰਤੀ ਵਾਦੀਆਂ ਨਜ਼ਰ ਆਉਣਗੀਆਂ ਤੁਹਾਨੂੰ। ਦੇਖਿਓ ਕਿਹੜਾ ਪਹਿਲਗਾਮ ਵਾਲਾ ਰਸਤਾ ਇਹ, ਦੇਖ ਸਕਦੇ ਹੋ ਵਾਦੀਆਂ ਦੇ ਵਿੱਚ ਘਿਰਿਆ ਹੋਇਆ। ਉਹ ਇਧਰੋਂ ਉਹ ਪਰਲੇ ਪਾਸੋਂ ਆਪਾਂ ਆਏ ਆ, ਉਹ ਜਦੋਂ ਦਰਿਆ ਜਾ ਰਿਹਾ ਵਾ। 2 ਕਿਲੋਮੀਟਰ ਤੁਰ ਕੇ ਹੋਰ ਅੱਗੇ ਆ ਗਏ ਆਪਾਂ ਗੱਡੀ ਤੇ ਚੱਲ ਕੇ। ਆਹ ਦੇਖੋ ਕਿਰਾਂ ਵਾਦੀਆਂ, ਬੜਾ ਸੋਹਣਾ ਰਾਹ ਯਾਰ, ਆਹ ਦਰਿਆ ਨਦੀ ਨਾਲ ਨਾਲ ਤੁਰੀ ਆਉਂਦੀ ਆ ਆਪਣੇ, ਤੇ ਬਹੁਤ ਅਖਰੋਟਾਂ ਦੇ ਕਹਿ ਲਓ ਕਿ ਬਾਗ ਤੁਰੇ ਆਉਂਦੇ ਆ ਰਾਹ ਦੇ ਵਿੱਚ। ਤੇ ਆਹ ਦੇਖੋ ਖੂਬਸੂਰਤੀ ਯਾਰ, ਬਿਆਨ ਕਰਨੀ ਉਹ ਬਹੁਤ ਔਖੀ ਆ, ਇੰਨੀ ਖੂਬਸੂਰਤ ਚੀਜ਼ ਆ। ਲੈ ਕਮਾਲ ਕਮਾਲ, ਦੇਖੋ ਪਾਣੀ ਦਾ ਸ਼ੋਰ ਸ਼ਰਾਬਾ ਨਾਲ ਦੀ ਨਾਲ ਹਨਾ, ਪੁਰਾਣੇ ਪੁਰਾਣੇ ਉਹ ਕਸ਼ਮੀਰੀ ਲੁੱਕ ਦੇ ਵਿੱਚ ਘਰ ਨਜ਼ਰ ਆ ਜਾਣਗੇ। ਥੋੜ੍ਹਾ ਜਿਹਾ ਸਮਾਂ ਖੁੱਲ੍ਹਾ ਲੈ ਕੇ ਚੱਲਿਓ ਇਸ ਰੂਟ ਨੂੰ ਵੀ, ਕਿਉਂਕਿ ਟ੍ਰੈਫਿਕ ਫਿਰ ਵੀ ਕਈ ਵਾਰੀ ਹੋ ਜਾਂਦਾ ਹੁੰਦਾ। ਆਹ ਦੇਖਿਓ ਕਿਰਾਂ ਯਾਰ ਵਾਦੀਆਂ ਦੇ ਵਿੱਚ ਦੀ ਹਨਾ ਸ਼ਾਨਦਾਰ ਨਜ਼ਾਰਾ। ਇਹ ਪਹਿਲਗਾਮ ਵਾਲੇ ਪਾਸੇ ਨੂੰ ਚੱਲੇ ਆਪਾਂ, ਪਹਿਲਗਾਮ ਵਾਲੇ ਪਾਸੇ। ਲੈ ਆਊਗੀ ਨਾ ਬਿਊਟੀ ਨਜ਼ਰ ਤੁਹਾਨੂੰ, ਦੇਖਿਓ ਦੇਖਿਓ ਕਿਰਾਂ ਸ਼ਾਨਦਾਰ ਰਸਤਾ ਵਾ। ਕਿਤੇ ਦਰਿਆ ਨਦੀ ਦੇ ਜਮਾਂ ਹੀ ਕੋਲ ਪਹੁੰਚ ਜਾਂਦੇ ਆ ਤੇ ਕਦੇ ਥੋੜਾ ਜਿਹਾ ਦੂਰ ਹੋ ਜਾਂਦੇ ਆ, ਪਰ ਰਹਿੰਦੇ ਨਾਲ ਨਾਲ ਹੀ ਆ। ਉਹਦੇ ਖੱਚਰਾਂ ਤੇ ਭਾਰ ਵਗੈਰਾ ਢੋਂਦੇ ਆ ਇਹ। ਇੱਥੋਂ ਦਾ ਮਤਲਬ ਕਹਿ ਸਕਦੇ ਆ ਕਿ ਜ਼ਿੰਦਗੀ ਦਾ ਵੱਡੀ ਚੀਜ਼ ਆ ਇੱਥੋਂ ਦੀ ਇਹ। ਹਾਂ, ਉਹ ਤਾਂ ਬਰਫ਼ ਦੇ ਪਹਾੜ ਵੀ ਦੂਰ ਤੱਕ ਨਜ਼ਰ ਆਉਣਗੇ। ਹੋ ਸਕਦਾ ਕੈਮਰਾ ਕੈਪਚਰ ਨਾ ਕਰ ਪਾਵੇ, ਕਿਉਂਕਿ ਜ਼ੂਮ ਵਾਲਾ ਲੈਂਜ ਨਹੀਂ ਆਪਾਂ ਇਹ ਤੋਂ ਲਾਇਆ, 16 ਦਾ ਲੈਂਜ ਲਾਇਆ ਹੋਇਆ ਵਾ। ਆਹ ਦੇਖੋ, ਬੱਲੇ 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 ਬੱਲੇ। ਪਹਿਲਗਾਮ ਪਹੁੰਚ ਗਏ ਆ, ਗੱਡੀ ਪਾਰਕ 'ਚ ਕਰਤੀ ਆ, 20 ਰੁਪਈਏ ਟਿਕਟ ਸੀ, ਉਹ ਆਪਾਂ ਦੇ ਚੁੱਕੇ ਆ। ਤੇ ਆ ਵਾਦੀਆਂ ਇੱਧਰਲੇ ਪਾਸੇ ਨਾ ਖੱਚਰਾਂ ਜਾਂ ਤੇ ਤਾਂ ਟਰੈਕਿੰਗ ਵੀ ਕਰਾਉਂਦੇ ਆ, ਉੱਧਰ ਵੀ ਤੁਸੀਂ ਜਾ ਸਕਦੇ ਹੋ। ਆਪਾਂ ਵੀ ਦੇਖਦੇ ਆ ਮਾਹੌਲ। ਮੇਰਾ ਇਰਾਦਾ ਵੀ ਪੈਦਲ ਜਾਣ 'ਚ ਇੱਕ ਸਵਾਦ ਹੁੰਦਾ, ਉਹ ਵੀ ਆਪਾਂ ਜਾ ਕੇ ਦੇਖਾਂਗੇ। ਇਹ ਆਪਣਾ ਪਹਿਲਗਾਮ ਦੇ ਕਸ਼ਮੀਰ ਟੂਰ ਦਾ ਦੂਜਾ ਦਿਨ ਆ ਤੇ ਅਗਲੀ ਅਪਡੇਟ ਤੁਹਾਨੂੰ ਅੱਗੇ ਜਾ ਕੇ ਦਿੰਨੇ ਆ।
ਤੇ ਆ ਇੱਧਰਲੇ ਪਾਸੇ ਅਲਪਾਈਨ ਦੇ ਦਰਖਤ, ਨਿੱਕੀਆਂ ਨਿੱਕੀਆਂ ਬੂਟੀਆਂ ਵੱਜਦੇ ਹੁੰਦੇ ਹੋਏ ਸਿਖਰਲੇ ਪਾਸੇ ਵੱਲ ਨੂੰ ਆਪਾਂ ਤੁਰੇ ਜਾਂਦੇ ਆ। ਕਾਫੀ ਸਵਾਦ ਆ ਰਿਹਾ, ਮੁੜਕਾ ਆ ਜਾਂਦਾ ਜਦੋਂ ਹਵਾ ਦਾ ਬੁੱਲਾ ਆਉਂਦਾ ਤਾਂ ਬਹੁਤ ਠੰਡਕ ਮਹਿਸੂਸ ਹੁੰਦੀ ਆ। ਹੱਥਾਂ ਵਾਲੇ ਪਾਸੇ ਚੱਲੇ ਆ। ਇਸ ਥੱਲੇ ਵਾਲੇ ਪਾਸੇ ਅਖਰੋਟ ਵਗੈਰਾ ਬਹੁਤ ਨੇ, ਅਖਰੋਟ, ਬਦਾਮ। ਇੱਥੇ ਕਾਂ ਬਹੁਤ ਆ ਇੱਕ ਤਾਂ, ਤੇ ਕਾਵਾਂ ਦੇ ਰੰਗ ਜਮਾਂ ਕਾਲੇ ਹੀ ਆ। ਆਪਣੇ ਤਾਂ ਰੰਗ ਵੀ ਉੱਡੇ ਪਏ ਆ ਕਾਵਾਂ ਦੇ, ਹਨਾ। ਇੱਥੇ ਕਾਲਾ ਮਤਲਬ ਕਾਲਾ ਹੀ ਆ, ਜੈਡ ਬਲੈਕ ਨੇ ਜਮਾਂ। ਤਾਂ ਵਾਲੇ ਪਾਸੇ ਆਪਾਂ ਕਾਫੀ ਆ ਚੁੱਕੇ ਆ। ਦੇਖਦੇ ਹਾਂ ਅਗਲਾ ਕਿਹੜਾ ਪੁਆਇੰਟ ਆਉਂਦਾ ਵਾ, ਉੱਥੇ ਚੱਲਦੇ ਹਾਂ ਆਪਾਂ। ਆਓ ਕਿਰਾ ਕਾਫੀ ਘੁੰਮਦੇ ਘੁਮਾਉਂਦੇ ਪਹੁੰਚੇ ਆ। ਸਾਹ ਥੋੜ੍ਹਾ ਜਿਹਾ ਚੜ੍ਹ ਜਾਂਦਾ, ਪਰ ਜਦੋਂ ਇੱਕ ਮਿੰਟ ਵੀ ਬਹਿ ਨਾ ਫੇਰ ਉਵੇਂ ਹੋ ਜਾਂਦੇ ਤਰੋ ਤਾਜ਼ਾ। ਉਹ ਬਰਫਾਂ ਦੇ ਪਹਾੜ ਨਜ਼ਰ ਆ ਜਾਣਗੇ ਦੂਰ ਤੱਕ, ਬਰਫਾਂ ਹੀ ਬਰਫਾਂ ਨਜ਼ਰ ਆਉਣਗੀਆਂ। ਕੱਲ੍ਹ ਆਪਾਂ ਸਿੰਥਨ ਟੌਪ ਗਏ ਸੀਗੇ, ਅੱਜ ਆਪਾਂ Phelgam ਵਾਲੇ ਪਾਸੇ ਆ। Phelgam ਮਤਲਬ ਚਰਵਾਹਿਆਂ ਦਾ ਇਲਾਕਾ, ਇੱਥੇ ਭੇਡਾਂ ਬੱਕਰੀਆਂ ਚਰਾਈ। ਮੈਂ ਮੱਝ ਨਹੀਂ ਦੇਖੀ ਸੁਣੀ ਇੱਥੇ, ਮੱਝਾਂ ਨਹੀਂ ਦੇਖੀਆਂ ਯਾਰ ਇੱਥੇ, ਬੱਚੇ ਗਾਵਾਂ ਤਾਂ ਦੇਖੀਆਂ, ਮੱਝ ਨਹੀਂ ਕੋਈ ਵੀ ਦਿਸੀ। ਲਓ ਜੀ, ਹੁਣ ਆਪਾਂ betab velley ਦੇ ਵੱਲ ਚੱਲੇ ਆ। ਇੱਧਰਲੇ ਪਾਸੇ betab velley ਆ, ਜਿੱਥੇ ਕਹਿੰਦੇ ਵੀ ਸਨੀ ਦਿਓਲ ਦੀ ਫਿਲਮ ਬੇਤਾਬ ਬਣੀ ਸੀ 1982 ਦੇ ਨੇੜੇ ਤੇੜੇ ਸ਼ਾਇਦ ਪਹਿਲੀ ਫਿਲਮ ਸੀ ਉਹਦੀ, ਤਾਂ ਉੱਥੇ ਕਰਕੇ ਹੀ ਇਹਦਾ ਨਾਮ betab velley ਪੈ ਗਿਆ। ਹੁਣ ਉਸ ਰੋਡ ਤੇ ਇਹ ਤੋਂ ਅਗਾਂਹ chandanwari ਆਊਗਾ, ਤਾਂ ਉਹ ਵੀ ਅੱਜ ਦੇ ਟੂਰ ਦੇ ਵਿੱਚ ਆਪਾਂ ਸ਼ਾਮਲ ਕਰ ਲਾਂਗੇ। ਜਿੰਨਾ ਵੀ ਟੂਰ ਹੋਇਆ ਤੁਹਾਨੂੰ ਦਿਖਾ ਦਾਂਗੇ ਕਿੱਥੋਂ ਤੱਕ ਆਪਾਂ ਪਹੁੰਚਦੇ ਹਾਂ। ਹੁਣ ਅਸੀਂ Phelgam ਤੋਂ ਚੱਲੇ ਹੋਏ ਹਾਂ। Phelgam 'ਚ ਟਾਈਮ ਲੱਗ ਜਾਂਦਾ ਕਿਉਂਕਿ ਟਰੈਕਿੰਗ ਕਰਕੇ ਤਾਂ ਵੀ ਜਾਣਾ ਹੁੰਦਾ ਹਨਾ, ਕਈ ਵਾਰੀ ਗੱਡੀ ਵੀ ਟ੍ਰੈਫਿਕ 'ਚ ਫਸ ਸਕਦੀ ਹੈ, ਇਹ ਕਈ ਸਮੱਸਿਆਵਾਂ ਥੋੜ੍ਹੀਆਂ ਥੋੜ੍ਹੀਆਂ ਆਉਂਦੀਆਂ, ਪਰ ਸਮੱਸਿਆਵਾਂ ਵੀ ਇੰਜੋਏਬਲ ਹੁੰਦੀਆਂ ਵਾ। ਆਹ ਤਾਂ ਬਰਫ਼ ਦੇ ਪਹਾੜ ਵੀ ਪਰਲੇ ਪਾਸੇ ਨਜ਼ਰ ਆਉਣਗੇ। ਚਲੋ ਹੁਣ ਆਪਾਂ ਅੱਗੇ ਜਾ ਕੇ betab velley 'ਚ ਮਿਲਦੇ ਹਾਂ। ਇਹ ਸਥਾਨ ਜਿਹੜਾ ਹੈਗਾ ਨਾ Phelgam ਤੋਂ 6-7 ਕਿਲੋਮੀਟਰ ਦੀ ਦੂਰੀ ਤੇ ਪੈਂਦਾ ਵਾ। ਇਹਨੂੰ ਹੰਜਨ ਘਾਟੀ ਕਹਿੰਦੇ ਸੀ, ਜਿਹੜੀ betab velley ਆ। ਫਿਲਮ ਬਣੀ ਸੀ 1983 'ਚ, ਮੈਨੂੰ ਹੁਣ ਮੈਂ ਨੋਟ ਕੀਤਾ ਕਿ 83 'ਚ ਬਣੀ ਸੀ ਫਿਲਮ। ਸਨੀ ਦਿਓਲ ਤੇ ਅੰਮ੍ਰਿਤਾ ਸਿੰਘ ਸੀ, ਤੇ ਉਹਨਾਂ ਦੇ ਨਾਂ ਕਰਕੇ ਫਿਰ ਭਾਈ ਇਹ betab velley ਪੈ ਗਈ ਹੈ ਨਾ, ਕਿਉਂਕਿ ਉਹਨਾਂ ਜ਼ਮਾਨੇ 'ਚ ਬਣਨਾ ਵੱਡੀ ਗੱਲ ਸੀ ਫਿਲਮ ਹੈ ਨਾ। ਤੇ ਅੱਜ ਕੱਲ੍ਹ ਤਾਂ ਐਕਟਰਾਂ ਦੀ ਪੁੱਛ ਦੱਸ ਘੱਟ ਹੀ ਹੁੰਦੀ ਆ, ਤੁਹਾਨੂੰ ਪਤਾ। ਪਹਿਲਿਆਂ ਜ਼ਮਾਨਿਆਂ 'ਚ ਪੂਰਾ ਪੁੱਛ ਦੱਸ ਜ਼ਿਆਦਾ ਹੁੰਦੀ ਸੀਗੀ। ਆ ਯਾਰ ਕਿੱਡਾ ਸੋਹਣਾ ਵਿਊ ਆ, ਅਲਪਾਈਨ ਦੇ ਦਰਖਤ ਵਿੱਚ ਅਖਰੋਟਾਂ ਦੇ ਆ ਜਾਂਦੇ ਆ ਯਾਰ, ਵਾਦੀਆਂ ਯਾਰ, ਕਿਆ ਕਹਿਣੇ, ਕਿਆ ਖੂਬਸੂਰਤੀ ਆ। ਦੇਖਿਓ ਕਿ ਰੰਗਾ ਬਰਫ਼ ਦੀਆਂ ਲੱਦੀਆਂ ਹੋਈਆਂ ਪਹਾੜੀਆਂ ਤਾਂ ਨਜ਼ਰ ਆਉਣਗੀਆਂ, ਤਾਂ ਬਰਫ਼ ਦੀਆਂ ਪਹਾੜੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਕਮਾਲ ਦੇ ਦ੍ਰਿਸ਼ ਆ ਯਾਰ, ਕਮਾਲ, ਸਿਰਾ ਹੋਇਆ ਪਿਆ। ਥੋੜ੍ਹਾ ਜਿਹਾ ਪਲਾਨ ਅਸੀਂ ਚੇਂਜ ਕਰ ਲਿਆ ਵੀ betab velley ਮੁੜਦੇ ਹੋਏ ਆਵਾਂਗੇ, ਪਹਿਲਾਂ chandanwari ਚੱਲਦੇ ਹਾਂ। chandanwari ਹੈਗਾ ਇੱਥੋਂ 25 ਕਿਲੋਮੀਟਰ, ਅਮਰਨਾਥ ਦੀ ਯਾਤਰਾ ਸਮੇਂ ਰਾਹ ਦੇ ਵਿੱਚ ਕਹਿੰਦੇ ਪੈਂਦਾ ਵਾ। ਆਹ ਦੇਖਿਓ ਕਿਹੜਾ ਵਾਦੀਆਂ ਦੇ ਵਿੱਚ ਘੁੰਮਿਆ, ਇੱਧਰਲੇ ਪਾਸੇ ਥੱਲੇ ਆ ਜਾਊਗੇ ਆਪਣਾ betab velley ਆ ਜਾਣੀ ਇੱਧਰਲੇ ਪਾਸੇ। ਆ ਪਹਾੜਾਂ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਹੁਣ ਚੱਲੇ ਆ chandanwari ਨੂੰ। ਆ ਸਾਰੇ ਅਖਰੋਟ ਦੇ ਦਰਖਤ ਆ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਆ ਨਾ ਤੁਹਾਨੂੰ, ਆ ਅਖਰੋਟ ਦੇ ਰੁੱਖ ਹਨ ਸਾਰੇ, ਜਿੰਨੇ ਵੀ ਤੁਹਾਨੂੰ ਖੂਬਸੂਰਤੀ ਨਜ਼ਰ ਆ ਰਹੀ ਆ, ਇਹ ਅਖਰੋਟ ਦੇ ਰੁੱਖ ਆ। ਦੇਖਿਓ ਕਿਰਾ ਰਾਹ, ਦੇਖਿਓ ਕਿਰਾ ਇਹ ਕਿੱਡਾ ਸ਼ਾਨਦਾਰ ਰਾਹ ਦਾ ਸਫ਼ਰ, ਵਾਹ।
ਕਮਾਲ ਕਮਾਲ, ਸਿਰਾ ਗੱਲਬਾਤ ਆ ਪੂਰੀ। ਆਹ ਦੇਖਿਓ, ਕੋਈ ਖੂਬਸੂਰਤ ਦਾ ਮੁੱਲ ਹੈਗਾ ਯਾਰ। ਲੈ ਕਿਉਂ ਵਾਦੀਆਂ ਵਿੱਚ ਦੀ ਕਮਾਲ ਦਾ ਦ੍ਰਿਸ਼ ਨਜ਼ਰ ਆਊਗਾ ਤੁਹਾਨੂੰ ਉੱਪਰ ਪਹਾੜਾਂ ਦੇ ਵਿੱਚ ਵੀ। ਦੇਖਿਓ ਕਿਰਾ, ਤੇ ਹਾਰਨ ਦੇ ਦਿਓ। ਲੈ ਹਾਰਨ ਦੇ ਕੇ ਪੂਰਾ ਜਾਣ। ਨੈੱਟ ਤੇ 25 ਕਿਲੋਮੀਟਰ ਦਿਖਾਉਂਦਾ ਸੀ, ਪਰ ਅਸਲ ਦੇ ਵਿੱਚ ਇਹ ਬੋਰਡ ਜਿਹੜਾ ਅਸਲ ਆਪਣਾ ਮੀਲ ਪੱਥਰ ਲੱਗਿਆ ਉਹ ਤੇ 8 ਕਿਲੋਮੀਟਰ ਹੀ ਲੱਗਿਆ। ਐ ਐ ਤਿੱਖੀ ਢਲਾਣ ਆ ਜਾਂਦੀ ਹੈ ਇੱਕਦਮ, ਤਾਂ ਇੱਕਦਮ ਹੀ ਕਰਵ ਆ ਜਾਂਦੀ ਆ, ਕੂਹਣੀ ਮੋੜ ਆ ਕਹਿ ਲਓ ਹਨਾ, ਕੂਹਣੀ ਮੋੜ ਆ ਜਾਂਦਾ ਵਾ ਤੇ ਇੱਕਦਮ ਹੀ ਫਿਰ ਇੱਧਰ ਚੜ੍ਹਨਾ ਪੈਂਦਾ ਦੂਜੇ ਪਾਸੇ। ਲੈ ਵਾਹ ਵਾਦੀਆਂ। ਆਹਾ, ਲਗਭਗ chandanwari 'ਚ ਆਪਾਂ ਪਹੁੰਚ ਹੀ ਚੁੱਕੇ ਆ। ਮੈਂ ਕਿਹਾ ਵੀ ਹੁਣ ਇੱਥੋਂ ਵੀ ਝਲਕ ਤੁਹਾਨੂੰ ਦਿਖਾਈ ਦੇਵਾਂ। ਇਹ ਕਹਿ ਲਓ ਕਿ ਅਮਰਨਾਥ ਯਾਤਰਾ ਵਾਲਿਆਂ ਦਾ ਬੇਸ ਕੈਂਪ ਆ ਗਿਆ ਇਸ ਏਰੀਏ 'ਚ। ਦਰਵਾਜ਼ਾ ਜਿਹਾ ਲੱਗਿਆ ਸੀ ਇੱਥੇ, ਉਹ ਪਾਰ ਕਰਕੇ ਅਸੀਂ ਆ ਗਏ ਆ। ਆਹ ਦੇਖਿਓ ਕਿਰਾ ਯਾਰ, ਕਮਾਲ ਦੇਖੋ, ਬਹੁਤ ਸਾਰੇ ਝਰਨੇ ਰਾਹ ਦੇ ਵਿੱਚ ਆਉਂਦੇ ਆ, ਤਾਂ ਤੋਂ ਡਿੱਗਦੇ ਹੋਏ ਐਂ ਲੱਗਦਾ ਜਿਵੇਂ ਨਾ ਦੁੱਧ ਦੀ ਕੋਈ ਨਦੀ ਚੱਲਦੀ ਹੋਵੇ, ਦੁੱਧ ਵਗੈਰਾ ਦੀ, ਤੇ ਉਹ ਸਵਾਦ ਆ ਇੱਥੇ। ਆਹ ਦੂਗਾ ਆਹ ਦੇਖੋ ਆ ਰਿਹਾ, ਦੇਖਿਓ ਕਿਰਾ ਤੁਹਾਡੇ ਕੈਮਰੇ ਦੀ ਅੱਖ ਤੇ ਦੇਖੋ ਵੀ ਮੈਨੂੰ ਲੱਗਦਾ ਵੀ ਮਨੁੱਖ ਦੀ ਅੱਖ ਤੋਂ ਵੱਡਾ ਕੋਈ ਕੈਮਰਾ ਨਹੀਂ ਅੱਜ ਤੱਕ ਬਣਿਆ, ਕਿਉਂਕਿ ਜੋ ਮੈਂ ਅਹਿਸਾਸ ਕਰ ਪਾ ਰਿਹਾ, ਹੋ ਸਕਦਾ ਆਪਣਾ ਕੈਮਰਾ ਉਨੀ ਵਿਆਖਿਆ ਨਾ ਕਰ ਪਾ ਰਿਹਾ ਹੋਵੇ ਉਸ ਖੂਬਸੂਰਤੀ ਦੀ। ਆਹ ਦੇਖਿਓ ਕਿਰਾ, ਤਕਰੀਬਨ ਆਪਾਂ ਹੈਗੇ ਆ 9500 ਫੁੱਟ ਦੀ ਉਚਾਈ ਦੇ ਉੱਤੇ ਪਹੁੰਚ ਚੁੱਕੇ ਆ ਲਗਭਗ। ਹੋ ਸਕਦਾ ਕੋਈ ਹੇਰ ਕਿਹੜੀ ਚੀਜ਼ ਨੂੰ ਉਹਨਾਂ ਨੇ 9500 ਫੁੱਟ ਮੰਨਿਆ, ਕਿਹੜੇ ਪੁਆਇੰਟ ਨੂੰ ਮੰਨਿਆ, ਉਹਦੀ ਜਾਣਕਾਰੀ ਨਹੀਂ, ਪਰ ਇਹਦੇ ਨੇੜੇ ਤੇੜੇ ਹੀ ਹੋਵਾਂਗੇ ਆਪਾਂ। ਜਦੋਂ ਉਹਨਾਂ ਨੇ ਕਿਹਾ ਵੀ ਜਿਹੜੀ chandanwari ਹੈ ਨੈੱਟ ਤੇ ਵੀ 9500 ਫੁੱਟ ਦੀ ਉਚਾਈ ਤੇ ਆ, ਤਾਂ ਫਿਰ ਯਾਰ ਆਹ ਦੇਖੋ ਖੂਬਸੂਰਤ ਦਾ ਮੁੱਲ ਆ ਕੋਈ। ਲਓ ਜੀ, chandanwari ਪਹੁੰਚ ਚੁੱਕੇ ਆ। ਮਗਰਲੇ ਪਾਸੇ ਤੁਹਾਨੂੰ ਬਰਫ਼ ਨਜ਼ਰ ਆਊਗੀ। ਆਹ ਦੇਖਿਓ ਕਿਰਾ, ਬਰਫ਼ ਦੇ ਵਿੱਚ ਮਤਲਬ ਇੱਥੋਂ ਅਮਰਨਾਥ ਯਾਤਰਾ ਸਟਾਰਟ ਹੋ ਜਾਂਦੀ ਹੈ। chandanwari ਆ, ਵਾਦੀਆਂ ਦੇ ਵਿੱਚ ਆ ਦੇਖੋ ਖੂਬਸੂਰਤ ਵਾਦੀਆਂ ਨਜ਼ਰ ਆ ਜਾਣਗੀਆਂ ਤੁਹਾਨੂੰ ਹਨਾ, ਦੇਖੋ ਚਾਰੇ ਪਾਸੇ। ਤਾਂ ਇਹਦੇ ਨਾਲ ਦੀ ਨਾਲ ਤੁਹਾਨੂੰ ਇੱਧਰ ਦਿਖਾ ਦਿਆਂ, ਇੱਧਰ ਗੌਰ ਕਰੋਗੇ, ਆਹ ਦੇਖੋ ਕਿਰਾਂ, ਆਹ ਇੱਥੋਂ ਪਾਣੀ ਨਿਕਲਦਾ ਬਰਫ਼ ਦੇ ਥੱਲੋਂ ਇਦਾਂ ਕਰਕੇ। ਇਹ chandanwari ਆ। ਆਹ ਤਾਂ ਵਾਦੀਆਂ ਨਜ਼ਰ ਆ ਜਾਣਗੀਆਂ ਤੁਹਾਨੂੰ ਸਾਫ਼-ਸਾਫ਼। ਆਹ ਦੇਖੋ ਕਿੰਨੀ ਖੂਬਸੂਰਤ ਸੂਰਤੀ ਆ। ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ, ਵੀਡੀਓ ਆਪਾਂ ਮਗਰ ਛੱਡਿਆ ਆ, betab velley ਜਾਂ ਹੰਜਨ ਘਾਟੀ।
ਆਹ ਸ਼ਾਨਦਾਰ ਦ੍ਰਿਸ਼ ਤੁਹਾਨੂੰ ਨਜ਼ਰ ਆਊਗਾ, ਇਹ betab velley ਆ। ਆਹ ਨਦੀ ਆ ਰਹੀ ਆ। ਇੱਥੇ ਕੀ ਹੁੰਦਾ ਵਾ ਕਿ ਜਿਵੇਂ ਸੰਨੀ ਦਿਓਲ ਘੋੜੇ 'ਤੇ ਬੈਠਾ ਸੀ ਹੈ ਨਾ ਪਾਣੀ ਦੇ ਵਿੱਚ, ਉਵੇਂ ਗੇੜਾ ਜਿਹਾ ਦਿੰਦੇ ਹੁੰਦੇ ਆ, ਉਵੇਂ ਹੀ ਇੱਥੇ ਗੇੜਾ ਜਿਹਾ ਦਵਾਉਂਦੇ। ਉਹਦੀ ਇੱਕ ਟਿਕਟ ਆ, ਇੱਥੇ ਆਉਣ ਦੀ ਇੱਕ ਬੰਦੇ ਦੀ ਟਿਕਟ ਹੈਗੀ ਆ 100 ਰੁਪਈਆ। ਤਾਂ ਪੁਲ ਬਣਿਆ ਹੋਇਆ ਵਾ, ਚਾਰੇ ਪਾਸੇ ਵਾਦੀਆਂ, ਠੰਡੀਆਂ ਠਾਰ ਹਵਾਵਾਂ ਚੱਲਦੀਆਂ ਹੋਈਆਂ ਹੈ ਨਾ, ਕਿਉਂਕਿ ਇੱਕ ਪਾਸੇ ਜਿੰਨਾ ਵੀ ਨਦੀ 'ਚ ਪਾਣੀ ਆ ਸਾਰਾ ਬਰਫਾਂ ਖੁਰ ਖੁਰ ਕੇ ਹੋਇਆ, ਦੂਜੇ ਪਾਸੇ ਨੂੰ ਤੁਰਿਆ ਜਾਂਦਾ। ਮਤਲਬ Kasmir ਦੇ ਵਿੱਚ ਵਾਦੀਆਂ, ਦਰਿਆ, ਨਾਲੇ, ਝਰਨੇ, ਚਸ਼ਮੇ ਤੁਹਾਨੂੰ ਆਮ ਦੇਖਣ ਨੂੰ ਮਿਲਣਗੇ। ਇਹ ਕਿਹੜੀ ਵਾਦੀ ਸੀ? betab velley.
ਜਿਹਨੂੰ ਹੰਝਨ ਘਾਟੀ ਦੇ ਤੌਰ ਤੇ ਵੀ ਜਾਣਿਆ ਜਾਂਦਾ ਸੀ। ਰਸ਼ ਕਾਫੀ ਹੋ ਜਾਂਦਾ, ਦੁਪਹਿਰ ਵੇਲਾ ਸੀ ਬਿਲਕੁਲ, ਪਰ ਫਿਰ ਵੀ ਤੁਹਾਡੇ ਸਾਹਮਣੇ ਕਿੰਨਾ ਇਕੱਠ ਦੇਖ ਸਕਦੇ ਹੋ ਤੁਸੀਂ ਇੱਥੇ ਹੋਇਆ ਵਾ, ਹਨਾ। ਤਾਂ ਉਹ ਅੱਗੇ ਚੱਲੀਏ। ਆਹ ਦੇਖੋ, ਇਹ ਹੈਗੇ ਆ ਇੱਧਰ ਵਿਲੋ ਦੇ ਰੁੱਖ, ਵਿਲੋ, ਕਸ਼ਮੀਰੀ ਵਿਲੋ ਜਿਹਨੂੰ ਕਹਿੰਦੇ ਆ, ਕਿਉਂਕਿ ਇਹਦੇ ਨਾਲ ਬਣਦੇ ਆ ਬੈਟ ਕ੍ਰਿਕਟ ਦੇ। ਜਿਹੜੀ ਕਸ਼ਮੀਰੀ ਵਿਲੋ ਆ, ਜਿਹੜੇ ਵਿਲੋ ਰੁੱਖ ਆ, ਇਹ ਇੰਗਲੈਂਡ ਦੇ ਵਿੱਚ ਵੀ ਮਿਲਦੇ ਆ ਤੇ Kasmir 'ਚ ਵੀ ਮਿਲਦੇ ਆ, ਪਰ ਜਿਹੜੇ ਜ਼ਿਆਦਾ ਬੈਟ ਬਣਦੇ ਉਹ ਕਸ਼ਮੀਰੀ ਵਿਲੋ ਦੇ ਬਣਦੇ ਆ, ਕਿਉਂਕਿ ਇਹਦਾ ਸਟਰੋਕ ਬਹੁਤ ਹੁੰਦਾ ਵਾ। ਆਹ ਦੇਖ ਸਕਦੇ ਹੋ ਵਾਦੀਆਂ ਦੇ ਵਿੱਚ ਆਹ ਸਾਰਾ ਜੰਗਲ ਹੀ ਜੰਗਲ ਆ ਕਸ਼ਮੀਰੀ ਵਿਲੋ ਦਾ ਤੁਸੀਂ ਵੇਖ ਰਹੇ ਇਸ ਵਕਤ। ਤੇ ਇੱਦਾਂ ਕਰਕੇ ਲੋਕ ਇੱਥੇ ਆਉਂਦੇ ਆ, ਰੋਟੀ ਪਾਣੀ ਵੀ ਲੈ ਆਉਂਦੇ ਆ ਤੇ ਉਹ ਫਿਰ ਬਹਿ ਕੇ ਖਾਂਦੇ ਪੀਂਦੇ ਆ, ਇੰਜੋਏ ਕਰਦੇ ਆ। ਤੇ ਅਗਲੀ ਗੱਲ ਆਪਾਂ ਅੱਗੇ ਜਾ ਕੇ ਕਰਦੇ ਜਾਵਾਂਗੇ। betab velley ਵੇਖਣ ਤੋਂ ਬਾਅਦ ਫਿਰ ਸਾਡਾ ਇਰਾਦਾ ਬਣ ਗਿਆ ਵੀ ਹੁਣ ਆਪਾਂ ਸ਼੍ਰੀਨਗਰ ਚੱਲੀਏ। ਇੱਥੋਂ ਸ਼੍ਰੀਨਗਰ ਵਾਹਵਾ ਦੂਰ ਸੀ, ਅਸੀਂ ਆਥਣ ਵੇਲੇ ਸ਼੍ਰੀਨਗਰ ਪਹੁੰਚ ਗਏ ਤੇ ਫਿਰ ਡੱਲ ਝੀਲ ਦੇ ਕਿਨਾਰੇ ਅਸੀਂ ਹੋਟਲ ਬੁੱਕ ਕਰਾ ਲਿਆ ਸੀਗਾ ਤੇ ਅਗਲਾ ਦਿਨ ਫਿਰ ਉੱਥੋਂ ਸ਼ੁਰੂ ਕੀਤਾ ਸੀ। ਆ ਵਾਦੀਆਂ ਤੁਸੀਂ ਦੇਖ ਹੀ ਲਈਆਂ। ਅੱਜ ਦੇ ਦਿਨ ਦੇ ਵਿੱਚ ਆਪਣੀਆਂ ਤਿੰਨ ਵੱਡੀਆਂ ਚੀਜ਼ਾਂ ਸੀਗੀਆਂ, Phelgam, betab velley ਤੇ chandanwari. ਉਹ ਆਪਾਂ ਦੇਖ ਲਈ ਕਿਉਂਕਿ ਇੱਕ ਦਿਨ ਸਾਰਾ ਲੱਗ ਗਿਆ ਸੀ। ਧੰਨਵਾਦ।